ਪੰਜਾਬ ਸਰਕਾਰ ਦੇ ਆਦੇਸ਼ਾਂ ਤੇ ਐੱਸ ਡੀ ਐੱਮ ਫਗਵਾੜਾ ਜਸ਼ਨਜੀਤ ਸਿੰਘ ਵੱਲੋਂ ਫਗਵਾੜਾ ਸ਼ਹਿਰ ਅੰਦਰ ਚੱਲ ਰਹੇ ਆਇਲੈਟਸ ਸੈਂਟਰਾਂ ਦੀ ਅਚਨਚੇਤ ਚੈਕਿੰਗ ਕੀਤੀ ਗਈ। ਇਸ ਦੌਰਾਨ ਉਨ੍ਹਾਂ ਜਿੱਥੇ ਆਇਲੈਟਸ ਸੈਂਟਰਾਂ ਦੇ ਸਟਾਫ ਪਾਸੋਂ ਸੈਂਟਰ ਬਾਰੇ ਜਾਣਕਾਰੀ ਹਾਸਲ ਕੀਤੀ, ਉੱਥੇ ਹੀ ਉਨ੍ਹਾਂ ਦੱਸਿਆ ਕਿ ਇਹ ਜੋ ਚੈਕਿੰਗ ਕੀਤੀ ਗਈ ਹੈ, ਉਹ ਸਰਕਾਰ ਦੇ ਆਦੇਸ਼ਾਂ ਤੇ ਹੀ ਕੀਤੀ ਗਈ ਹੈ, ਜੋ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਜਾਰੀ ਰਹੇਗੀ। ਐੱਸ ਡੀ ਐੱਮ ਫਗਵਾੜਾ ਜਸ਼ਨਜੀਤ ਸਿੰਘ ਨੇ ਦੱਸਿਆ ਕਿ ਸਟਾਫ ਵੱਲੋਂ ਪੁੱਛੇ ਜਾਣ ਤੇ ਪਤਾ ਲੱਗਾ ਕਿ ਇਹਨਾਂ ਸੈਂਟਰਾਂ ਦੇ ਜੋ ਕਾਗਜ਼ਾਤ ਵਗੈਰਾ ਜਾਂ ਲਾਇਸੈਂਸ ਹਨ, ਉਹ ਸੈਂਟਰਾਂ ਦੇ ਮਾਲਕਾਂ ਕੋਲ ਹੀ ਹਨ, ਜਿਸ ਕਾਰਨ ਉਹਨਾਂ ਨੂੰ ਇਸ ਚੈਕਿੰਗ ਦੌਰਾਨ ਕੋਈ ਪੁਖਤਾ ਜਾਣਕਾਰੀ ਨਹੀਂ ਮਿਲ ਸਕੀ ਤੇ ਪ੍ਰਸ਼ਾਸਨ ਵੱਲੋਂ ਇਹਨਾਂ ਸੈਂਟਰਾਂ ਵਾਲਿਆਂ ਨੂੰ ਨੋਟਿਸ ਜਾਰੀ ਕਰ ਪੇਪਰ ਚੈੱਕ ਕੀਤੇ ਜਾਣਗੇ ਤੇ ਉਸ ਤੋਂ ਬਾਅਦ ਹੀ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ।
ਜਿਹੜੀ ਚੈਕਿੰਗ ਕਰ ਰਹੇ ਹਾਂ, ਕਿਸ ਸੰਬੰਧ ਵਿੱਚ ਚੈਕਿੰਗ ਕਰ ਰਹੇ ਹਾਂ?
ਹਾਂਜੀ, ਇਹ ਗਵਰਨਮੈਂਟ ਇੰਸਟਰਕਸ਼ਨ ਦੇ ਮੁਤਾਬਿਕ ਜੀ ਆਇਲਟਸ ਸੈਂਟਰਾਂ ਤੇ ਇਮੀਗ੍ਰੇਸ਼ਨ ਸੈਂਟਰ ਦੀ ਅੱਜ ਰੈਂਡਮ ਮੈਂ ਚੈਕਿੰਗ ਕੀਤੀ ਹੈ। ਲਾਇਸੈਂਸੀ ਆਫਿਸ ਨਹੀਂ ਸੀਗੇ ਤੇ ਸਟਾਫ ਦੇ ਕਹਿਣ ਮੁਤਾਬਿਕ ਅ, ਜਿਹੜੇ ਵੈਲਿਡ ਪੇਪਰਸ ਨੇ ਉਹ ਉਹਨਾਂ ਕੋਲ ਹੀ ਨੇ। ਅ, ਹਾਲੇ ਕੋਈ ਸੈਟੀਸਫੈਕਟਰੀ ਆਨਸਰ ਮੈਨੂੰ ਮਿਲਿਆ ਨਹੀਂ ਤੇ ਅਕੋਰਡਿੰਗ ਟੂ ਲਾਅ ਉਹਨਾਂ ਨੂੰ ਨੋਟਿਸ ਇਸ਼ੂ ਕਰਾਂਗੇ ਜੀ। ਫਿਰ ਉਹਨਾਂ ਨੂੰ ਹੀਅਰਿੰਗ ਦੇ ਕੇ ਜੋ ਸੈਟੀਸਫੈਕਟਰੀ ਪੇਪਰਸ ਵਗੈਰਾ ਪ੍ਰੋਡਿਊਸ ਕਰ ਪਾਏ ਤੇ ਅਕੋਰਡਿੰਗਲੀ ਫਿਰ ਅਗਲੀ ਕਾਰਵਾਈ ਕੀਤੀ ਜਾਏਗੀ।
ਸਰ, ਚੈਕਿੰਗ ਵਗੈਰਾ ਰੂਟੀਨ ਵਾਈਜ਼ ਹੋਊਗੀ ਜਾਂ ਕਿੱਦਾਂ ਇਹ?
ਹਾਂਜੀ, ਇਹ ਰੂਟੀਨ ਹੀ ਹੈ ਜੀ। ਗਵਰਨਮੈਂਟ ਦੀ ਇੰਸਟਰਕਸ਼ਨ ਮੁਤਾਬਿਕ ਇਹ ਰੂਟੀਨ ਚੈਕਿੰਗ ਹੋਏਗੀ, ਰੈਂਡਮ ਚੈਕਿੰਗ ਹੋਏਗੀ। ਅ, ਤਾਂ ਮੈਂ ਖੁਦ ਕੀਤੀ ਹੈ। ਇਹਦੇ 'ਚ ਅ, ਆਪਾਂ ਸੀ ਆਰ ਓ ਆਪਣੇ ਐਗਜ਼ੈਕਟਿਵ ਮੈਜਿਸਟ੍ਰੇਟ ਦੀ ਟੀਮਾਂ ਬਣਾ ਕੇ ਅਲੋਂਗ ਵਿਦ ਪੁਲਿਸ ਪ੍ਰੋਟੈਕਸ਼ਨ ਉਹਨਾਂ ਦੀ ਅ, ਇੱਕ ਪ੍ਰੋਪਰ ਟੀਮਾਂ ਬਣਾ ਕੇ ਰੈਗੂਲਰ ਚੈਕਿੰਗ ਕਰਾਇਆ ਕਰਾਂਗੇ ਜੀ ਐਂਡ ਰੈਂਡਮ।